ਕੰਗਨਾ ਰਣੌਤ ਤੇ CISF ਦੀ ਜਵਾਨ ਕੁਲਵਿੰਦਰ ਕੌਰ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਕੁਲਵਿੰਦਰ ਕੌਰ ਨੂੰ ਜੋ ਸਸਪੈਂਡ ਕਰ ਦਿੱਤਾ ਸੀ, ਉਸ ਤੋਂ ਬਾਅਦ ਹੁਣ ਮੁੜ ਤੋਂ ਕੁਲਵਿੰਦਰ ਕੌਰ ਨੂੰ ਬਹਾਲ ਕਰਕੇ ਉਸ ਦੀ ਬਦਲੀ ਬੰਗਲੌਰ ਦੇ ਵਿੱਚ ਕਰ ਦਿੱਤੀ ਹੈ। ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਜੋ ਮਾਮਲਾ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਭਖਿਆ ਸੀ, ਜਿਸ ਦੇ ਵਿੱਚ ਕੰਗਨਾ ਰਣੌਤ ਜੋ ਕਿ ਹਿਮਾਚਲ ਦੇ ਮੰਡੀ ਹਲਕੇ ਤੋਂ ਜਿੱਤ ਕੇ ਐਮਪੀ ਦੀ ਟਿਕਟ ਦਿੱਲੀ ਵੱਲ ਰਵਾਨਾ ਹੋ ਰਹੀ ਸੀ, ਤਾਂ ਚੰਡੀਗੜ੍ਹ ਏਅਰਪੋਰਟ ਤੇ ਜਦੋਂ ਪਹੁੰਚਦੀ ਹੈ ਤਾਂ ਕੁਲਵਿੰਦਰ ਕੌਰ ਦੇ ਨਾਲ ਉਸ ਦੀ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਕੁਲਵਿੰਦਰ ਕੌਰ CISF ਦੀ ਜਵਾਨ ਨੇ ਕੰਗਨਾ ਰਣੌਤ ਦੇ ਥੱਪੜ ਜੜ ਦਿੱਤਾ ਸੀ, ਜਿਸ ਤੋਂ ਬਾਅਦ ਕੁਲਵਿੰਦਰ ਕੌਰ ਦਾ ਵੀ ਬਿਆਨ ਵੱਡਾ ਆਇਆ ਸੀ ਕਿ ਉਹੀ ਕੰਗਨਾ ਰਣੌਤ ਹੈ ਜਿਸ ਨੇ ਸਾਡੀਆਂ ਬਜ਼ੁਰਗ ਬੀਬੀਆਂ ਨੂੰ ਇਹ ਕਿਹਾ ਸੀ ਕਿ 100-100 ਰੁਪਏ ਦੇ ਵਿੱਚ ਧਰਨੇ ਵਿੱਚ ਜਾਂਦੀਆਂ ਨੇ। ਤਾਂ ਕੁਲਵਿੰਦਰ ਕੌਰ ਨੇ ਇਹ ਵੀ ਕਿਹਾ ਸੀ ਕਿ ਮੇਰੀ ਮਾਂ ਵੀ ਉਸੇ ਧਰਨੇ ਦੇ ਵਿੱਚ ਸੀ, ਜਿਸ ਤੋਂ ਬਾਅਦ ਵੀਡੀਓ ਬਹੁਤ ਵਾਇਰਲ ਹੋਈ ਹੈ। ਤਾਂ ਵਾਇਰਲ ਹੋਣ ਤੋਂ ਬਾਅਦ ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਸੀ, ਜਿਸ ਤੋਂ ਬਾਅਦ ਪੰਜਾਬ ਪੂਰਾ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਖੜ ਗਿਆ ਸੀ ਤੇ ਨਾਲ ਇਸ ਚੀਜ਼ ਦਾ ਦੁੱਖ ਪ੍ਰਗਟਾਇਆ ਸੀ ਕਿ ਕੁਲਵਿੰਦਰ ਕੌਰ ਨੂੰ ਕੱਲੀ ਸਸਪੈਂਡ ਕਿਉਂ ਕੀਤਾ ਹੈ, ਕੰਗਨਾ ਰਣੌਤ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ? ਅਗਰ ਦੋਨੇ ਧਿਰਾਂ ਦਾ ਕਸੂਰ ਹੈ ਤਾਂ ਕਿਉਂ ਕਾਰਵਾਈ ਇੱਕ ਦੇ ਉੱਤੇ ਕੀਤੀ ਹੈ? ਕਿਉਂਕਿ ਕੰਗਨਾ ਰਣੌਤ ਨੇ ਵੀ ਉਸੇ ਮਾਮਲੇ ਤੋਂ ਬਾਅਦ ਇੱਕ ਵੀਡੀਓ ਜਾਰੀ ਕੀਤੀ ਸੀ, ਜਿਹਦੇ ਵਿੱਚ ਕਿ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਉਗਰਵਾਦ, ਅੱਤਵਾਦ ਫੈਲਣਾ ਸ਼ੁਰੂ ਹੋ ਗਿਆ ਹੈ, ਜਿਸ ਤੋਂ ਬਾਅਦ ਪੰਜਾਬ ਦੇ ਲੋਕ ਭੜਕ ਜਾਂਦੇ ਨੇ, ਕਿਉਂਕਿ ਕੰਗਨਾ ਰਣੌਤ ਹਮੇਸ਼ਾ ਆਪਣੇ ਬਿਆਨਾਂ ਦੇ ਨਾਲ ਚਰਚਾ ਦੇ ਵਿੱਚ ਰਹਿੰਦੀ ਹੈ। ਜਦੋਂ ਵੀ ਕਿਸਾਨੀ ਸੰਘਰਸ਼ ਚੱਲਿਆ ਸੀ, ਉਸ ਸਮੇਂ ਵੀ ਕੰਗਨਾ ਰਣੌਤ ਨੇ ਅਲੱਗ ਤਰ੍ਹਾਂ ਦੇ ਬਿਆਨ ਦਿੱਤੇ, ਜਿਸ ਤੋਂ ਬਾਅਦ ਪੰਜਾਬ ਦੇ ਕਿਸਾਨ, ਪੰਜਾਬ ਦੇ ਲੋਕ ਰੋਸ ਦੇ ਵਿੱਚ ਸੀ ਤੇ ਜਗ੍ਹਾ ਜਗ੍ਹਾ ਕੰਗਨਾ ਰਣੌਤ ਨੂੰ ਘੇਰਨ ਦੇ ਪਲਾਨ ਵੀ ਜਿਹੜੇ ਬਣਾ ਰਹੇ ਸੀ। ਤਾਂ ਇਸੇ ਨੂੰ ਲੈ ਕੇ ਕੰਗਨਾ ਰਣੌਤ ਦੇ ਉੱਤੇ ਹੁਣ ਕਈ ਲੋਕਾਂ ਵੱਲੋਂ, ਕਈ ਵਕੀਲਾਂ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਵੀ ਦਾਇਰ ਕੀਤੀ ਹੈ, ਜਿਸ ਨੂੰ ਲੈ ਕੇ ਕੰਗਨਾ ਰਣੌਤ ਦੀ ਹੁਣ ਗ੍ਰਿਫਤਾਰੀ ਉਹਨਾਂ ਬਿਆਨਾਂ ਰਾਹੀਂ ਹੋ ਸਕਦੀ ਹੈ। ਪਰ ਇਸ ਵੇਲੇ ਦੀ ਇੱਕ ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਕਿ ਕੁਲਵਿੰਦਰ ਕੌਰ ਮੁੜ ਤੋਂ ਬਹਾਲ ਹੋ ਗਈ ਹੈ, ਉਸ ਦੀ ਬਦਲੀ ਬੈਂਗਲੌਰ ਦੇ ਵਿੱਚ ਹੋ ਗਈ ਹੈ। ਤਾਂ ਹੁਣ ਬੈਂਗਲੌਰ ਦੇ ਵਿੱਚ ਉਹ ਡਿਊਟੀ ਨਿਭਾਏਗੀ। ਤਾਂ ਦੂਜੇ ਪਾਸੇ ਹੁਣ ਜੋ SIT ਬਣੀ ਹੋਈ ਹੈ, ਉਸ SIT ਦੇ ਰਾਹੀਂ ਪੂਰੇ ਮਾਮਲੇ ਦੀ ਜਾਂਚ ਹੋ ਰਹੀ ਹੈ, ਜਿਸ ਦੇ ਵਿੱਚ ਪੂਰਾ ਪਤਾ ਲੱਗਿਆ ਕਸੂਰ ਕਿਸ ਦਾ ਹੈ, ਉਸ ਮੌਕੇ ਹੋਇਆ ਕੀ ਸੀ, ਕਿ ਬਾਕੀ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਵੀ ਸੀ ਜਾਂ ਨਹੀਂ, ਜਾਂ ਫਿਰ ਇਸ ਚੀਜ਼ ਨੂੰ ਜਾਣਬੁੱਝ ਕੇ ਉਛਾਲਿਆ ਗਿਆ ਹੈ। ਕਿਉਂਕਿ ਇੱਕ ਵੀਡੀਓ ਤਾਂ ਸਾਹਮਣੇ ਆਈ ਸੀ, ਜਿਸ ਵੀਡੀਓ ਦੇ ਵਿੱਚ ਕੰਗਨਾ ਰਣੌਤ ਨੂੰ ਜਦੋਂ ਕੁਲਵਿੰਦਰ ਕੌਰ ਕੁਝ ਬੋਲਦੀ ਨਜ਼ਰ ਆ ਰਹੀ ਸੀ ਕਿ 100-100 ਰੁਪਏ ਬੀਬੀਆਂ ਨੂੰ ਕਹਿਣ ਵਾਲੀ ਇਹ ਕੰਗਨਾ ਰਣੌਤ, ਇਹ ਉਹੀ ਹੈ ਜਿਸ ਨੇ ਸਾਡੀ ਬੀਬੀਆਂ ਨੂੰ ਐਦਾਂ ਦੀ ਸ਼ਬਦਾਵਲੀ ਵਰਤੀ ਸੀ। ਪਰ ਥੱਪੜ ਮਾਰਨ ਵਾਲੀ ਅਜੇ ਤੱਕ ਵੀਡੀਓ ਸੋਸ਼ਲ ਮੀਡੀਆ ਜਾਂ ਫਿਰ ਕਿਸੇ ਹੋਰ ਪਲੇਟਫਾਰਮ ਤੇ ਨਹੀਂ ਆਈ, ਜਿਸ ਤੋਂ ਬਾਅਦ ਹੁਣ ਕੁਲਵਿੰਦਰ ਕੌਰ ਨੂੰ ਮੁੜ ਤੋਂ ਬਹਾਲ ਕਰ ਦਿੱਤਾ ਹੈ। ਤਾਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।